ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Mitti Di Khushboo ਚੈਨਲ ਤੇ ਸਵਾਗਤ ਹੈ ਜੀ। ਤੇ ਅੱਜ ਬਾਬਾ ਜੀ ਲਸਣ ਦਾ ਅਪਡੇਟ ਦੇਣ ਲਈ ਬੁਲਾਇਆ ਮੈਨੂੰ। ਤੇ ਹਾਂਜੀ ਬਾਬਾ ਜੀ, ਕਿਤਨਾ ਫਿਰ ਕੀ ਹਾਲ ਚਾਲ ਹੈ ਲਸਣ ਆਪਣੇ ਦਾ?
ਲਸਣ ਸੋਹਣੀ ਚੰਗਾ ਜੀ ਆ, ਮਾੜਾ ਮੋਟਾ ਪਰਾਲੀ ਪਾਈ, ਵਿਰਲਾ ਵਿਰਲਾ ਹੈਗਾ ਹੀ ਆਵੇ। ਮੈਂ ਚੱਲ ਫੜ ਦਿੰਦੇ ਆ ਕੋਈ ਮਾੜਾ ਮੋਟਾ ਨਾ।
ਹਾਂਜੀ।
ਹੁਣ ਤੇ ਚਲੋ 5-7 ਮਿੰਟ ਲੱਗਣੇ ਆ ਕੋਈ ਪੁੱਟਦਿਆਂ ਪਟਾਉਂਦਿਆਂ ਕਿਆਰੀ ਨੂੰ, ਹੈਂ।
ਹੂੰ। ਹਾਂਜੀ ਹਾਂਜੀ।
ਵੱਧ ਤੋਂ ਵੱਧ ਸਾਰੀ ਥਾਂ ਨੂੰ ਘੰਟਾ ਲੱਗ ਜੂਗਾ। ਤੇ ਇਹ
ਹਾਂਜੀ, ਵੈਸੇ ਆ ਪਰਾਲੀ ਪਾਉਣ ਦੇ ਨਾਲ ਜੇ ਵੇਖੀਏ ਤਾਂ ਥੋੜਾ ਬਹੁਤਾ ਹੀ ਨਦੀਨ ਆ।
ਉਹ ਮਾੜਾ ਮਾੜਾ ਹੀ ਕੋਈ ਜਿਹੜਾ ਜਿੱਦਾਂ ਵਿਰਲਾ ਵਿੱਚੋਂ ਨੇ, ਉਹ ਤਾਂ ਹੈ ਨਹੀਂ। ਇਹ ਜੇ ਨਾ ਹੁੰਦਾ ਤੇ ਫਿਰ ਬੜਾ ਚੜ ਜਾਣਾ ਸੀ ਇਹਨੇ ਤੇ।
ਹਾਂਜੀ ਹਾਂਜੀ।
ਫਿਰ ਲਸਣ ਤੇ ਹੁਣ ਨੱਪ ਲੈਣਾ ਸੀ ਇਹਨੇ ਤੇ ਨਾ ਸਾਡੇ ਕੋਲ ਪੁੱਟਿਆ ਜਾਣਾ ਸੀ ਮੁੜ ਕੇ ਇੰਨਾ।
ਹਾਂਜੀ ਹਾਂਜੀ। <laughs> ਆਹੋ।
ਹੂੰ।
ਨਹੀਂ, ਪਰਾਲੀ ਦਾ ਤੇ ਬੜਾ ਫਰਕ ਆ, ਕਿਉਂਕਿ ਅਸੀਂ ਥੋੜਾ ਜਿਹਾ ਬੀਜਿਆ ਸੀ ਬਿਨਾਂ ਪਰਾਲੀ ਪਾਉਣ ਤੋਂ ਹੀ, ਤੇ ਉਨੀ ਕੁ ਥਾਂ ਦੇ ਉੱਤੇ ਕਾਫੀ ਜਿਹੜਾ ਨਾ ਵੀ ਵਿੱਚ ਗੰਦ ਜਿਹਾ ਉੱਗ ਗਿਆ ਸੀ।
ਹਾਂ।
ਜਿੰਨਾ ਲਸਣ ਆ ਉਹਨਾਂ ਬਰਾਬਰ ਹੀ ਉੱਗਿਆ ਪਿਆ ਸੀਗੇ।
ਆ ਸੁਖਮਨ ਜੀ, ਆ ਜਿਹੜਾ ਨਾ ਆਹ ਇੰਨਾ ਥਾਂ ਕਿਸੇ ਨੇ ਲਿਆ ਸੀ ਆਪਣੇ ਕੋਲ ਲਾਉਣ ਲਿਆ ਵੇ। ਲਸਣ ਆਪਣਾ ਉਸੇ ਨਾਲ ਦਾ ਬੀਜ ਆ।
ਠੀਕ ਹੈ।
ਹੈਂ।
ਆ ਵੇਖ ਲਓ, ਸੇਮ ਬੀਜ ਏ।
ਤੇ ਆਪਣੇ ਕੋਲੋਂ ਲੈ ਕੇ ਲਾਇਆ ਉਹਨੇ।
ਹਾਂਜੀ ਹਾਂਜੀ।
ਹੈਂ। ਇਹ ਵੀ ਇਹਦੇ ਤੇ ਉਹਦੇ ਵੇ ਫਰਕ ਕਿੰਨਾ।
ਹਾਂ।
ਪੈਲੀ ਵਗੀ ਸੀ, ਉਹਨੂੰ ਉਹ ਆਂਦਾ ਥਾਂ ਦਿਓ, ਅਸੀਂ ਕਿਹਾ ਲਾ ਲਾ, ਤੇ ਬੀ ਵੀ ਆਂਦਾ ਦਿਓ, ਬੀ ਵੀ ਦੇ ਦਿੱਤਾ ਇਹਨੂੰ। ਜਾਪੂ ਇਹ ਜਾਪਦਾ ਵੀ ਉਹ ਬੀ ਉਹ ਹੋਊਗਾ।
ਇਹਦਾ ਬਾਬਾ ਜੀ ਕੀ ਕਾਰਨ ਹੋਏਗਾ? ਨਹੀਂ, ਬਿਲਕੁਲ ਵੀ ਨਹੀਂ।
ਹੂੰ।
ਉਹੀ ਤੇ ਮੈਂ ਆਖ ਰਿਹਾ ਹੈ ਕਿ ਸਾਰਾ ਇੱਕ ਤੇ ਲੰਮੇ ਪਿਆ ਆ, ਦੂਜਾ ਇਹਦੇ ਪਤਲੇ ਪਤਲੇ ਨੇ।
ਕਾਰਨ ਪਤਾ ਕੀ? ਕਾਰਨ ਤੈਨੂੰ ਪਤਾ ਵੀ ਹਮੇਸ਼ਾ ਜਿਹੜੀ ਖੇਤੀ ਆ ਉਹ ਸੰਭਾਲ ਦੀ ਆ, ਧਿਆਨ ਦੇਣ ਦੀ ਆ।
ਹਾਂਜੀ ਹਾਂਜੀ।
ਹੁਣ ਪਹਿਲਾਂ ਤੇ ਇੱਕ ਉਹਨੇ ਆਵੇ ਹੁਣ ਲਾਇਆ ਹੀ ਆਵੇ, ਤੂੰ ਆ ਦੋ ਦੋ ਤਿੰਨ ਤਿੰਨ ਉਂਗਲਾਂ ਵਿੱਚ ਸਿਰਫ ਵੇਥਿਆ, ਇੰਨਾ ਸੰਘਣਾ ਉਹ ਹੀ ਨਹੀਂ ਲਸਣ ਹੁੰਦਾ ਆਵੇ।
ਹਾਂਜੀ ਹਾਂਜੀ। ਹਾਂਜੀ।
ਆ ਦੋ ਉਂਗਲਾਂ ਪੈਣ ਡਈਆਂ ਤੇ ਤਿੰਨ ਪੈਣ ਡੀਆਂ ਨੇ।
ਠੀਕ ਹੈ।
ਤੇ ਆਪਣਾ ਲਸਣ ਦੀ ਵਿੱਥ ਤੇ ਇਹਦੀ ਵੇਖ ਲਾ, ਹੈਂ।
ਹਾਂਜੀ ਹਾਂਜੀ।
ਤੇ ਇਹ ਬਰੀਕ ਆ ਤਾਂ ਰਹਿ ਗਿਆ। ਤੇ ਇੱਕ ਇਹਨੇ ਕੋਈ ਪਰਾਲੀ ਨਹੀਂ ਸਹੀ ਪਈ, ਨਦੀਨ ਚੜ੍ਹ ਗਿਆ ਉੱਤੇ।
ਅੱਛਾ ਜੀ।
ਆ ਹੁਣ ਪਰਸੋਂ ਚੌਥ 4-5 ਦਿਨ ਹੋਏ, ਉਹ ਦਿਨ ਆਹ ਪੁੱਟਦੇ ਸਾਰੀ ਦਿਹਾੜੀ ਲੰਘ ਗਈ, ਇੰਨੇ ਕਿਆਰੀ ਨਦੀਨ ਪੁੱਟਦੇ ਉਹਦਾ। ਹਾਂ, ਪੁੱਟ ਪੁੱਟ ਕੇ ਸੁੱਟਿਆ ਹੀ, ਹੈਂ।
ਹਾਂਜੀ। ਠੀਕ ਹੈ।
ਤੇ ਇਹ ਸੰਭਾਲ ਹੁੰਦੀ ਆ ਖੇਤੀ ਦੀ ਇਹਨੂੰ ਕਰਨ ਦਾ, ਹੈਂ।
ਹਾਂਜੀ
ਤੇ ਉਹ ਹੁਣ ਆ ਵੇ ਇਹਦਾ ਤੇ ਉਹਦਾ ਫਰਕ ਵੇਖ ਕਿੰਨਾ ਹੈ।
ਹਾਂਜੀ, ਬਿਲਕੁਲ ਸਾਫ਼ ਦਿਖਣ ਡਿਆ।
ਹੂੰ। ਤੇ ਆਪਣੇ ਪਰਾਲੀ ਵੀ ਪਈ ਸਹੀ ਤੇ ਮਾੜਾ ਮੋਟਾ ਹੈਗਾ, ਉਹ ਇੱਦਾਂ ਫੁੱਟ ਫੁੱਟ ਜਾਣਾ ਵਾ ਵੇ ਕਿਤੇ ਕਿਤੇ ਹੈਗਾ, ਹੈਂ। ਤੇ ਨਦੀਨ ਦਾ ਵੀ ਬਚਾਅ ਆ।
ਬਿਲਕੁਲ।
ਇਹਨੂੰ ਇੱਦਾਂ ਪੁੱਟ ਪੁੱਟ ਜਾਣਾ ਆਪਾਂ, ਹੈਂ। ਤੇ ਵੱਟਾਂ ਤੋਂ ਵੀ ਫੜ ਫੁੱਟ ਦੇਣਾ, ਵੱਟਾਂ 'ਤੇ ਵੀ ਪਰਾਲੀ ਪਾਈ ਆਪਾਂ ਤੇ ਇਸੇ ਕਰਕੇ ਵੀ ਉੱਗੇ ਘੱਟ।
ਵੀ ਵੱਟਾਂ ਦੇ ਉੱਤੇ ਵੀ ਉਹ ਗੰਦ ਜਿਹੜਾ ਨਾ ਉੱਗੇ ਵਿੱਚ ਨਾ।
ਹਾਂ, ਆਹ ਵੱਟਾਂ 'ਤੇ ਵੀ ਪਰਾਲੀ ਪਾਈ ਨਾ, ਇਸੇ ਕਰਕੇ ਵੱਟਾਂ 'ਤੇ ਵੀ ਨਾ ਉੱਗੇ, ਹੈਂ।
ਹਾਂਜੀ ਹਾਂਜੀ।
ਵੱਟਾਂ ਤੋਂ ਵੀ ਬਚਾਅ ਆ, ਜਿਹੜਾ ਮਾੜਾ ਮੋਟਾ ਹੈਗਾ ਉਹ ਪੁੱਟ ਪੱਟ ਦਿੰਦੇ ਆ। ਹਾਂ, ਤੇ ਇਹਦਾ ਹੁਣ ਅੱਗੇ ਇਹ ਵੇਖ ਲਾ, ਉਹਦਾ ਤੇ ਉਹਦਾ ਫਰਕ ਕਿੰਨਾ।
ਠੀਕ ਹੈ। ਬਿਲਕੁਲ।
ਮੁੜ ਕੇ ਕੋਈ ਨੇ ਆਖਣਾ ਇਹ ਬੀਜ ਨਹੀਂ ਚੰਗਾ, ਤਾਂ ਨਹੀਂ ਸਹੀ ਹੋਇਆ।
ਹਾਂਜੀ।
ਤੇ ਮੇਰਾ ਤਾਂ ਲਸਣ ਮਾੜਾ ਹੀ ਨਿਕਲਿਆ ਵਾ। ਉਹ ਤੁਸੀਂ ਆਂਦੇ ਉਹਦੀ ਸਿਫਤ ਬੜੀ ਕਰਦੇ, ਬੀਜ ਬੜਾ ਵਧੀਆ, ਤੁਰੀਆਂ ਬੜੀਆਂ ਮੋਟੀਆਂ।
<laughs> ਹਾਂ
ਜਿਹੜਾ ਜਿਹੜਾ ਇਹੋ ਜਿਹੀ ਸੰਭਾਲ ਕਰੂਗਾ ਮੁੜ ਕੇ ਚਲੋ ਉਹ ਤੇ ਹੁਣ ਅਸੀਂ ਉੱਦਾਂ ਫਰੀ, ਜੇ ਕਿਸੇ ਨੇ ਮੁੱਲ ਖੜਾ ਉਹਨੇ ਲਾਮਾ ਹੀ ਦੇਣਾ ਵੀ ਇਹ ਲਸਣ ਤੇ ਇੱਦਾਂ ਦਾ ਹੈ ਤੇ ਸੰਭਾਲ ਨਾ ਕਰੇ।
ਹਾਂ ਹਾਂ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹੁਣ ਇਹਦੀ ਸੰਭਾਲ ਵੇਖ ਤੇ ਉਹਦਾ ਵੇਖ।
ਤੇ ਇਹਦਾ ਬਾਬਾ ਜੀ ਫਿਰ ਕੀ ਮਤਲਬ ਕਿ ਤੁਸੀਂ ਕਿਸ ਤਰੀਕੇ ਬੀਜਿਆ ਸੀ ਜਿਹੜਾ ਵੀ ਆਪਣਾ ਆਹ ਰਿਜ਼ਲਟ ਮਿਲਿਆ ਹੈ ਤੇ ਉਹਨਾਂ ਦਾ ਉਹ ਰਿਜ਼ਲਟ ਮਿਲਿਆ, ਇੱਕ ਵਾਰੀ ਵੇਰਵਾ ਦੇ ਦਿਓ।
ਆਪਾਂ ਪੈਲੀ ਬਣਾ ਕੇ ਨਾ ਪੱਧਰੀ ਕਰਕੇ ਇਹਨੂੰ ਆਪਾਂ ਮਤਲਬ ਤੀਲਾ ਲੈ ਕੇ ਉਹਦਾ ਖੇਲੀਆਂ ਪਾਈਆਂ ਵਿੱਚ ਲੀਕਾਂ ਮਾਰ ਕੇ, ਲੀਕਾਂ ਮਾਰ ਕੇ ਵਿੱਚ ਰੱਖ ਕੇ ਤੁਰੀਆਂ ਤੇ ਉੱਤੇ ਮਿੱਟੀ ਮਾੜੀ ਮਾੜੀ ਲਾਈ ਗਏ।
ਠੀਕ ਹੈ। ਹਾਂਜੀ।
ਫਿਰ ਇਹਨੂੰ ਆਪਾਂ ਥੋੜ੍ਹੀ ਜਿਹੀ ਡਾਇਆ ਦਾ ਛੱਟਾ ਦੇ ਕੇ ਇੱਦਾਂ ਹੀ ਲਾ ਕੇ ਤੇ ਮੁੜ ਕੇ ਛੱਟਾ ਦੇ ਉੱਤੇ ਪਰਾਲੀ ਪਾ ਤੀ।
ਹਾਂਜੀ। ਠੀਕ ਹੈ।
ਪਰਾਲੀ ਪਾ ਕੇ ਤੇ ਪਾਣੀ ਲਾ ਤਾ ਇਹਨੂੰ ਤੇ ਬਸ ਇੱਦਾਂ ਹੀ ਵਿੱਚੋਂ ਇਹ ਥੋਮ ਨਿਕਲਿਆ।
ਠੀਕ ਹੈ। ਠੀਕ ਹੈ।
ਇਹਨੂੰ ਬਾਅਦ 2-3 ਪਾਣੀ ਦਿੱਤੇ ਨੇ।
ਠੀਕ ਹੈ। ਠੀਕ ਹੈ।
ਹਾਂ, ਤੇ ਹੁਣ ਪਾਣੀ ਆ ਲਾਵਾਂਗੇ ਇੱਕ, ਹੁਣ ਫੇਰ ਇਹਨੂੰ ਗਰਮੀ ਆ ਗਈ, ਨਾਲੇ ਦਿਨ ਫਿਰ ਗਏ ਨੇ, ਹੁਣ ਪਾਣੀ ਨੂੰ ਲਾਉਣੇ ਇੱਕ ਹੁਣ ਦੇਣੇ, ਇੱਕ ਫੇਰ ਦਾਂਗੇ ਇਹਨੂੰ। ਹੈਂ, ਤੇ ਲਸਣ ਪਲ ਜਾਣਾ।
ਠੀਕ ਹੈ।
ਇਹ ਆ ਵੀ ਇਹਨੂੰ ਸਿਰਫ ਇਹੋ, ਅਸੀਂ ਹੋਰ ਕੀਤਾ ਕੱਖ ਨਹੀਂ ਉਹਨੂੰ, ਪਰਾਲੀ ਪਾਈ ਹੈ ਤੇ ਜਾਂ ਉੱਤੇ ਥੋੜ੍ਹੀ ਉਦੋਂ ਡਾਇਆ ਪਾ ਕੇ ਤੇ ਇਹਨੂੰ ਪਾ ਕੇ ਤੇ ਪਾਣੀ ਲਾ ਤਾ। ਕੋਈ ਇਹਨੂੰ ਗੋਡੀ ਨਹੀਂ, ਕੋਈ ਚੋਕੀ ਨਹੀਂ, ਨਦੀਨ ਇਹਦੇ ਵਿੱਚੋਂ ਆ ਹੁਣ ਆਏ ਤੇ ਵੇਖਿਆ ਤੇ ਵਿਰਲਾ ਵਿਰਲਾ ਹੈਗਾ ਤੇ ਫੜ ਫੁੜ ਦਿੰਦੇ ਆ।
ਠੀਕ। ਹਾਂਜੀ ਹਾਂਜੀ।
ਹਾਂ
ਤੇ ਇਹ ਇਸ ਤਰ੍ਹਾਂ ਤੁਸੀਂ ਬੀਜਿਆ ਤੇ ਉਹਨਾਂ ਦਾ ਕੀ ਹੋਏਗਾ ਕਿ ਉਹਨਾਂ ਨੇ ਜ਼ਿਆਦਾ ਸੰਘਣਾ ਬੀਜਿਆ ਤੇ।
ਹਾਂ, ਸੰਘਣਾ ਜ਼ਿਆਦਾ, ਫਿਰ ਉਹਨਾਂ ਕੋਲ ਪਰਾਲੀ ਨਹੀਂ ਸਹੀ ਪਈ ਤੇ ਨਦੀਨ ਉਹ ਚੜ੍ਹ ਗਿਆ ਉੱਤੇ। ਹੈਂ, ਤੇ
ਹਾਂ, ਉਹੀ ਵੇਖ ਰਿਹਾ ਪਰਾਲੀ ਤੇ ਉਹਨਾਂ ਦੀ ਹੈਗੀ ਆ ਪਰ ਬੜੀ ਹੋਰ ਤਰ੍ਹਾਂ।
ਪਰਾਲੀ ਵੀ ਇੱਕ ਸੰਘਣਾ ਬੜਾ ਨਾ, ਬਹੁਤ ਜ਼ਿਆਦਾ ਸੰਘਣਾ।
ਹਾਂ। ਠੀਕ ਹੈ।
ਇਹ ਜਿੰਨਾ ਉਹ ਥਾਂ ਉਹਨਾਂ ਉਨੇ ਲਾਇਆ, ਇਹਨੇ ਮਤਲਬ ਇਹ ਦੋ ਥਾਂ ਹੋਰ ਚਾਹੀਦੇ ਇਹਦੋਂ, ਇਹ ਦੂਣੇ ਤੋਂ ਵੱਧ ਥਾਂ ਹੁੰਦਾ ਤੇ ਫਿਰ ਇਹ ਥਾਂ ਇੰਨੇ ਥਾਂ ਬੀਜ ਇਹ ਲੱਗਣਾ ਹੈ।
ਅੱਛਾ। ਠੀਕ ਹੈ। ਠੀਕ। ਅੱਛਾ ਅੱਛਾ।
ਹਾਂ, ਥਾਂ ਲਾਇਆ ਆਹ ਇਹ ਡਬਲ ਥਾਂ ਹੋਰ ਹੁੰਦਾ ਤੇ ਫਿਰ ਇਹ ਲਸਣ ਜਿਹੜਾ ਓਨੇ ਥਾਂ ਲੱਗਣਾ ਹੈ ਤੇ ਨਿਕਲਣਾ ਵੀ ਜ਼ਿਆਦਾ ਸੀ।
ਜਾਣੀ ਕਿ ਜਿੰਨਾ ਉਹਨਾਂ ਨੇ ਥਾਂ ਲਾਇਆ ਏ, ਇੰਨਾ ਇਹਦਾ ਡਬਲ ਥਾਂ ਦੇ ਵਿੱਚ ਲੱਗਦਾ। ਹਾਂ।
ਤੇ ਇਹੋ ਲਸਣ ਨੇ ਡੱਕੇ ਚਾੜ੍ਹ ਦੇਣੇ, ਇੰਨੇ ਬੀਜ ਨਹੀਂ ਹੈ।
ਹਾਂਜੀ ਹਾਂਜੀ। ਹਾਂਜੀ
ਹਾਂ, ਹੁਣ ਆਪਣੇ ਆ ਵੇਖ ਨਾ, ਹੁਣ ਇੱਧਰ ਵੇਖ, ਆ ਵੇ, ਆ ਡੇਢ ਡੇਢ ਚੱਪੇ ਦੀ ਵੇਥ ਆਪਣੇ ਹੈ।
ਹਾਂਜੀ। ਹਾਂਜੀ।
ਆ ਵੇ ਨਾ ਵੀ ਵਿੱਚ ਰਮਾਨਾ ਤੁਰੇ ਫਿਰੀਦਾ ਵੇ, ਪੈਰਾਂ ਥੱਲੇ ਆਉਂਦਾ ਨੇ ਇੱਦਾਂ
ਹਾਂ, ਫਰਕ ਦੇ ਉੱਤੇ ਲਾਇਆ ਫਿਰ ਇਹਦੇ ਨਾਲ ਵੀ ਜੋ ਧੁਰੀਆਂ ਨੇ।
ਇੱਦਾਂ ਪਾਲਾਂ ਦੇ ਵਿੱਚ ਫਿਰ ਕੇ ਇੱਦਾਂ ਨਦੀਨ ਵੀ ਫੜ ਲਈਦਾ, ਮਿੱਧੀ ਨਹੀਂ ਜਾਂਦੀ ਹੈ।
ਹਾਂ।
ਹਾਂ, ਤੇ ਉਹ ਹੁਣ ਹੈ ਹੀ ਬੜਾ ਸੰਘਣਾ ਤੇ ਉਹਦੇ ਪੈਰ ਧਰਨ ਥਾਂ ਨਹੀਂ ਹੈਗਾ ਤੇ।
ਠੀਕ ਹੈ।
ਤੇ ਇੱਕ
ਤੇ ਇਸ ਤਰ੍ਹਾਂ ਬਾਬਾ ਜੀ ਫਿਰ ਇੱਕ ਥੱਲੇ ਇਹਨਾਂ ਦੀਆਂ ਗੰਢੀਆਂ ਵੀ ਪਤਲੀਆਂ ਹੀ ਨਿਕਲਣਗੀਆਂ।
ਉਹ ਤਾਂ ਨਿੱਕੀ ਗੰਢੀ ਬਣਨੀ ਹੈ, ਛੋਟੇ ਛੋਟੇ ਗੰਢੇ ਬਣਨੇ ਉਹਨੂੰ, ਫਿਰ ਉਹਦੀਆਂ ਤੁਰੀਆਂ ਵੀ ਉਹਦੀਆਂ ਨਿੱਕੀਆਂ ਰਹਿਣੀਆਂ।
ਹਾਂ।
ਇਹ ਹੁਣ ਜਦੋਂ ਪੁੱਟਣਾ ਉਦੋਂ ਤੋਂ ਵਿਖਾਵਾਂ ਤੈਨੂੰ, ਉਦੋਂ ਵੇਖ ਲਈ ਵੀ ਇਹਦੀ ਤੁਰੀ ਕਿੱਡੀ ਲੰਮੀ ਤੇ ਸਾਡੇ ਦੀ ਕਿੰਨੀ ਆ, ਗੰਢਾ ਕਿੱਡਾ ਇਹਦਾ ਤੇ ਇਹਦਾ।
ਹਾਂਜੀ।
ਹੁਣ ਆਵੇ ਇੱਥੇ ਹੈ ਕਿਤੇ ਪੈਰ ਧਰਨ ਨੂੰ ਥਾਂ ਹੈ ਨਹੀਂ, ਹੈ ਨਹੀਂ ਕਿਤੇ ਥਾਂ ਹੈ।
ਹਾਂ, ਬਿਲਕੁਲ।
ਆਵੇ ਹੁਣ ਆ ਇੱਕ ਗਿੱਠ ਥਾਂ ਆ, ਇਹਦੇ ਵਿੱਚ ਇੱਕ ਗਿੱਠ ਦੇ ਵਿੱਚ 5 ਬੂਟੇ ਲੱਗੇ ਨੇ ਇੱਕ ਗਿੱਠ ਦੇ ਵਿੱਚ 5 ਬੂਟੇ ਹੈਂ, ਤੇ ਇਹਦੇ ਚਾਹੀਦੇ ਸੀ 2 ਹੀ ਬੂਟੇ ਇੰਨੇ ਥਾਂ 'ਚ।
ਆਹ। ਹੂੰ। ਹਾਂਜੀ ਹਾਂਜੀ।
ਇਹ ਵੀ ਲਾਉਣ ਦਾ ਕੋਈ ਵੀ ਖੇਤੀ ਤੈਨੂੰ ਦੱਸਿਆ ਵੀ ਕੋਈ ਵੀ ਉਹਨੂੰ ਜਿੰਨਾ ਚਿਰ ਆਪਾਂ ਤਜਰਬੇ ਦੇ ਨਾਲ ਕਰਦੇ ਨਹੀਂ, ਧਿਆਨ ਨਾਲ ਦਿੰਦੇ ਨਹੀਂ ਖੇਤੀ ਕੋਈ ਵੀ, ਭਾਵੇਂ ਲਸਣ ਵੀ ਆਇਆ ਹੈ ਤੇ ਨਾਰਮਲ ਲਸਣ ਹੀ ਲਾਉਣਾ ਵਾ, ਜਿਹੜਾ ਮਰਜ਼ੀ ਫੜ ਕੇ ਤੀਲੇ ਨਾਲ ਖੇਲਾਂ ਕੱਢ ਕੇ ਲਾ ਦੇ, ਪਰ ਗੱਲ ਤਾਂ ਇਹਨੂੰ ਇਹੋ ਹੈਗਾ ਵੀ ਇਹਨੂੰ ਲਾਉਣਾ ਕਿੱਦਾਂ, ਇਹਨੂੰ ਸਾਂਭਣਾ ਕਿੱਦਾਂ, ਠੀਕ ਨੀ, ਸਾਂਭਣ ਦੇ ਆਉਂਦੀ ਆ।
ਹਾਂਜੀ। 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 ਹਾਂ, ਗੱਲ ਸਾਂਭਣ ਤੇ ਆਉਂਦੀ ਬਾਅਦ 'ਚ।
ਅਤੇ ਹੁਣ ਇਹ ਮਾਸਟਰ ਜੀ ਹੁਣਾਂ ਆਖਣ ਡਿਆ ਸੀ, ਉਹ ਆਂਦੇ ਵੀ ਸਾਨੂੰ ਤਾਂ ਸੀਤਲ ਤੋਂ ਦੱਸ ਦੂ ਜਾਂਦਾ ਵਾ ਵੀ ਇੱਦਾਂ ਨਹੀਂ ਇੱਦਾਂ ਕਰੋ ਕੰਮ, ਅਤੇ ਉਹ ਉਹਨੂੰ ਤਜਰਬਾ ਜ਼ਿਆਦਾ ਇਹ ਵੀ ਆਂਦਾ ਨਹੀਂ ਮਾਸਟਰ ਜੀ ਉਹਨੂੰ ਮੈਂ ਦੱਸਿਆ ਕਰੂੰਗਾ ਇਹ ਵੀ ਇੱਦਾਂ ਨਹੀਂ ਇੱਦਾਂ ਕਰਨਾ ਈ।
ਹਾਂਜੀ। ਅੱਛਾ। ਹਾਂ। ਅੱਛਾ। ਠੀਕ ਹੈ, ਠੀਕ ਆ।
ਹੁਣ ਮੈਨੂੰ ਮਾਸਟਰ ਹੁਣੀ ਪਰਸੋਂ ਆਏ ਤੇ ਮੈਂ ਮਾਸਟਰ ਜੀ ਇਹ ਕੱਢ ਗਿਆ ਨਦੀਨ ਇਹਦੇ ਵਿੱਚੋਂ, ਤੇ ਕਿੱਦਾਂ ਉਹਦੇ ਕੋਲ ਤਜਰਬਾ ਫਿਰ ਆਪਾਂ ਸਿੱਖ ਲਈਏ।
ਅੱਛਾ।
ਅਸਰ ਆਂਦੇ ਮੈਂ ਤੁਸੀਂ ਆਂਦੇ ਤਜਰਬਾ ਮੈਂ ਦੱਸੂਗਾ, ਮੈਂ ਫਿਰ ਤਜਰਬਾ ਉਹਦੇ ਵਾਲੇ ਆਪਾਂ ਵਰਤ ਲਈਏ ਫਿਰ।
ਹਾਂ।
ਆਂਦਾ ਇਹ ਗੱਲ ਹੀ ਕੋਈ ਨਹੀਂ, ਇਹ ਨਹੀਂ ਵੇਖਿਓ ਇਹ ਮੈਂ ਉਹਨੂੰ ਦੱਸਦਾ ਕਿੱਦਾਂ ਕੰਮ ਕਰਨਾ ਹੈ।
ਹਾਂਜੀ ਹਾਂਜੀ।
ਮੈਂ ਇਹ ਤੇ ਜੋ ਮੇਰੇ ਹਿਸਾਬ ਨਾਲ 10 ਸਾਲ 14, ਵੱਧ ਤੋਂ ਵੱਧ 14 ਸਾਲਾਂ ਦਾ ਇਹ ਜਦੋਂ ਇਹ ਕੰਮ 'ਚ ਪਏ, ਪਹਿਲਾਂ ਇਲੈਕਟ੍ਰੀਸ਼ਨ ਦਾ ਕੰਮ ਕਰਦੇ ਰਹੇ ਮੋਟਰਾਂ ਦਾ, ਹੈਂ, ਅਤੇ ਮੁੜ ਕੇ ਜਿਉਂ ਵਾਹੀ 'ਚ ਪਏ ਆ, ਉਦੋਂ ਹੱਥਾਂ ਨਾਲ ਕੇਰਾ ਹੁੰਦਾ ਸੀ ਕਣਕ ਦਾ, ਹੱਥ ਨਾਲ ਕੇਰਦੇ ਰਹੇ ਆਪਾਂ।
ਹਾਂਜੀ। ਅੱਛਾ ਅੱਛਾ।
40 ਕਿੱਲੋ ਬੀਜ ਹੁੰਦਾ ਸੀ ਅਤੇ 40 ਕਿੱਲੋ ਬੀਜ ਐਂ ਕੇਰਨਾ, ਨਾ ਕਿਤੇ ਕਿੱਲੋ ਵਧਣਾ ਅਤੇ ਨਾ ਘਟਣਾ, ਜਿੱਦਾਂ ਮਿਣ ਮਿਣ ਕੇ ਇਹ ਹੱਥ ਟੇਕ ਗਿਆ, ਇੰਨਾ ਕੇਰਾ ਵਧੀਆ ਕਰੀਦਾ ਸੀ ਜੋਗ ਦੇ ਮਗਰ, ਹੈਂ।
ਅੱਛਾ, ਤੇ ਮਤਲਬ ਹੱਥ ਹੀ ਟਿਕ ਗਿਆ ਉੱਥੇ ਜੇ। ਹਾਂ।
ਅਤੇ ਕਰਦੇ ਨੇ ਇਹ ਵੀ ਕੰਮ ਕਰਨ ਦਾ ਤਜਰਬਾ, ਜਿਉਂ ਛੋਟੇ ਹੁੰਦੇ ਇਹ ਕੰਮ 'ਚ ਪਏ, ਜ਼ਿੰਦਗੀ ਦੇ ਵਿੱਚ ਕਈ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ, ਕਈ ਸੰਦ ਬਦਲਦੇ ਰਹਿੰਦੇ ਆ, ਜਿਹੜੀ ਖੇਤੀ ਆ ਉਹਦੇ ਤਜਰਬੇ ਵੀ ਬਦਲਦੇ ਰਹਿੰਦੇ, ਉਹਦੇ ਨਾਲ ਆਪਾਂ ਨੂੰ ਵੀ ਤਜਰਬੇ ਉਸ ਹਿਸਾਬ ਨਾਲ ਤੁਰੇ ਜਾਈਦਾ ਹੈ।
ਠੀਕ ਹੈ, ਠੀਕ ਹੈ। ਹਾਂ, ਬਦਲਣੇ ਪੈਂਦੇ ਸਮੇਂ ਦੇ ਨਾਲ।
ਹਾਂ, ਅਸੀਂ ਉਹ ਕੋਈ ਵੀ ਤਜਰਬਾ ਉਹਨੂੰ ਪਹਿਲਾਂ ਆਪਾਂ ਕਰਕੇ ਵੇਖ ਲੈਂਦੇ ਹਾਂ, ਹੈ ਕਿ ਨਹੀਂ, ਵੀ ਕਿੱਦਾਂ ਕਰਨਾ।
ਹਾਂ। ਹਾਂਜੀ ਹਾਂਜੀ।
ਹੁਣ ਆਏ ਇੱਥੇ ਵੇਖਿਆ ਕਈਆਂ ਨੇ ਇਹ ਨਹੀਂ ਪਰਾਲੀ ਪਾਉਂਦਾ, ਨਦੀਨ ਇੰਨਾ ਚੜ੍ਹਿਆ ਜਿਹਦਾ ਹਿਸਾਬ ਨਹੀਂ, ਤਾਂ ਪਰਾਲੀ ਦਾ ਹੀ ਕੰਮ ਹੀ ਪਿਆ ਇੰਨਾ ਜਿਹੜਾ ਨਦੀਨ ਨਹੀਂ ਉੱਗਣ ਦਿੱਤਾ ਇਹਨੇ, ਹੈਂ।
ਹਾਂਜੀ।
ਲਸਣ ਐਨ ਨਿਖਾਰ ਵੇ।
ਹਾਂਜੀ ਹਾਂਜੀ।
ਇਹ ਆ ਵੀ ਗੱਲ 'ਤੇ ਧਿਆਨ ਦੇਣ ਦੀ ਕਰਨ ਦੀ, ਉਦੋਂ ਲਾਗ ਤੇ ਪਰਾਲੀ ਲਿਆਉਣ ਦੀ ਖੇਚਲ ਉੱਤੇ ਪਾਉਣੀ ਆ, ਅਤੇ ਪਰਾਲੀ ਪੈਲੀ 'ਚੋਂ ਕਿਹੜਾ ਲਿਆਵੇ।
<chuckles> ਹਾਂ, ਬਿਲਕੁਲ।
ਉਹ ਆ ਚੱਲ ਕੋਈ ਗੱਲ ਨਹੀਂ, ਗੋਡਦਾ ਮੁੜ ਕੇ ਆਖਣਾ ਗੋੜਾ ਗੋਡਣ ਦਾ, ਫੇਰ ਮੁੜ ਕੇ ਜੇ ਪਰਾਲੀ ਨਹੀਂ ਪਈ ਤਾਂ ਗੋਡਿਆ ਕਿੱਥੋਂ ਜਾਊਗਾ।
ਹਾਂਜੀ ਹਾਂਜੀ।
ਕਈ ਵਾਰ ਇਹੋ ਆਖਦੇ ਚੱਲ ਯਾਰ ਕੋਈ ਨਹੀਂ ਰਹਿ ਗਏ ਪਾਣੀ ਦੇ ਤੂੰ ਕੋਈ ਨਹੀਂ ਲਿਆ ਕੇ ਗੋਡੀ 'ਤੇ ਕਰ ਲਾਂਗੇ, ਅਤੇ ਜੇ ਪਰਾਲੀ ਨਹੀਂ ਆਣ ਕੇ ਪੈਲੀ 'ਚੋਂ ਪਈ ਤਾਂ ਗੋਡੀ ਕਿੱਥੋਂ ਹੋ ਜਾਣੀ ਇਹਨੂੰ।
ਆਹੋ। ਹਾਂ, ਚਲੋ ਠੀਕ ਹੈ ਬਾਬਾ ਜੀ, ਧੰਨਵਾਦ।
ਹੂੰ। ਹਾਂਜੀ ਹਾਂਜੀ, ਮੈਂ ਤੈਨੂੰ ਇਹੋ ਦੱਸ ਵੀ ਹੁਣ ਆ ਵੇਖ ਲੈ, ਇੱਦਾਂ ਦਾ ਇਤਿਹਾਸ ਲੱਗਾ ਵੇਖ ਲੈ ਜਿਹੜਾ ਤਾਂ ਮੈਂ ਦੱਸਾਂਗਾ ਜਾਂਚ ਉਹਨਾਂ ਨੂੰ।
ਹਾਂ। <laughs> ਹਾਂਜੀ ਹਾਂਜੀ। ਹਾਂ।
ਬਾਕੀ ਕੋਈ ਤਜਰਬਾ ਆਪਾਂ ਤੈਨੂੰ ਦੱਸਾਂ ਵੀ ਆਪਾਂ ਉਹਨੂੰ ਗਲਤ ਸਲਾਹ ਨਹੀਂ ਕਿਸੇ ਨੂੰ ਦੇਣੀ। ਇੱਦਾਂ ਲਾਓ, ਪਰਾਲੀ ਪਾਓ ਚੁੱਪ ਕਰਕੇ, ਉਹਨੂੰ ਕੋਈ ਲੋੜ ਨਹੀਂ।
ਹਾਂ।
ਜਿਹੜਾ ਵਿਰਲਾ ਵਾਂਝਾ ਕੋਈ ਹੈਗਾ ਤਾਂ ਉਹਨੂੰ ਵਿੱਚ ਫਿਰ ਕੇ ਤੇ ਪੁੱਟ ਦਿਆ ਕਰੋ, ਤੇ ਲਸਣ ਜਿਹੜਾ ਜਿੰਨਾ ਆਖੋ ਉਨਾ ਹੀ ਨਿਕਲੂ।
ਹਾਂਜੀ ਹਾਂਜੀ।
ਹੈਂ, ਹੁਣ ਵੇਖੀ ਐਡਾ ਐਡਾ ਗੰਢਾ ਨਿਕਲਣਾ ਹੈ, ਡੱਕੇ ਚਾੜ ਦੇਣੇ ਨੇ।
ਹਾਂਜੀ ਬਿਲਕੁਲ। ਹਾਂਜੀ ਬਿਲਕੁਲ। ਹੂੰ।
ਤੇ ਚਲੋ ਸੁਖਮਨ ਜੀ, ਜਦੋਂ ਪੁੱਟਾਂਗੇ ਫੇਰ ਭੈਣ ਭਰਾਵਾਂ ਨੂੰ ਵਿਖਾਵਾਂਗੇ ਵੀ ਇਹੋ ਜਿਹੀ ਚੀਜ਼ ਨਿਕਲੀ ਹੈ।
ਚਲੋ ਠੀਕ ਹੈ ਬਾਬਾ ਜੀ। ਹਾਂਜੀ ਹਾਂਜੀ।
ਹਾਂ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।